ਦੇਸਾਂ ਵਿਦੇਸਾਂ ਵਿੱਚ ਵਸਦੇ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਮੈਂ ਸਰਬੱਤ ਸੰਗਤਾਂ ਦਾ ਦਾਸ ਨਛੱਤਰ ਪੰਧੇਰ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਆ। ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਧੰਨ ਧੰਨ ਪੂਰਨ ਬ੍ਰਹਮ ਗਿਆਨੀ, ਪੁੱਤਰਾਂ ਦੇ ਦਾਨੀ, ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਕੱਥੂ ਨੰਗਲ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਜਿੱਥੇ ਜਿੱਥੇ ਵੀ ਸੰਗਤਾਂ ਵਸਦੀਆਂ ਨੇ, ਸਮੂਹ ਸੰਗਤਾਂ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਤੁਹਾਡੇ ਆਪਣੇ ਦਾਸ ਨਛੱਤਰ ਪੰਧੇਰ ਔਰ Wattan Di Mitti NEWS CHANNEL ਦੀ ਸਮੁੱਚੀ ਟੀਮ, ਵਤਨ ਦੀ ਮਿੱਟੀ ਨਿਊਜ਼ ਦੇ ਅਦਾਰੇ ਵੱਲੋਂ ਲੱਖ ਲੱਖ ਵਧਾਈਆਂ ਜੀ। ਤਾਂ ਸਾਡੇ ਚੈਨਲ ਵੱਲੋਂ ਬਾਬਾ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਸਪਲੀਮੈਂਟ ਕੱਢਿਆ ਔਰ ਬਹੁਤ ਸਾਰੇ ਵੀਰਾਂ ਨੇ ਸਹਿਯੋਗ ਕੀਤਾ ਔਰ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਤੋਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਨੇ, ਸਪਲੀਮੈਂਟ ਦਿੱਤਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਰਿਣੀ ਆ ਜੀ। Wattan Di Mitti NEWS CHANNEL ਹਮੇਸ਼ਾ ਹੀ ਤੁਹਾਡਾ ਰਿਣੀ ਰਹੂਗਾ, ਤੁਹਾਡੇ ਪਿਆਰ ਦਾ, ਤੁਹਾਡੇ ਸਤਿਕਾਰ ਦਾ, ਔਰ ਹਮੇਸ਼ਾ ਹੀ ਤੁਹਾਡਾ ਸੇਵਾਦਾਰ ਬਣ ਕੇ ਰਹੂਗਾ। ਤਾਂ ਜਿਹੜੇ ਵੀਰ ਕੁਝ ਕਾਰਨਾਂ ਕਰਕੇ ਜਾਂ ਮੈਂ ਉਹਨਾਂ ਕੋਲ ਨਹੀਂ ਪਹੁੰਚ ਸਕਿਆ, ਤਾਂ ਕਿਸੇ ਵੀ ਕਾਰਨ ਕਰਕੇ ਉਹ ਇਸ ਵਾਰੀ ਸੰਗਤਾਂ ਨਾਲ ਆਪਣੀ ਵਧਾਈਆਂ ਸਾਂਝ ਨਹੀਂ ਪਾ ਸਕੇ, ਸਪਲੀਮੈਂਟ ਦੇ ਵਿੱਚ ਨਹੀਂ ਇਸ਼ਤਿਹਾਰ ਦੇ ਸਕੇ, ਤਾਂ ਉਹ ਵੀ ਵਧਾਈ ਦੇ ਪਾਤਰ ਨੇ ਔਰ ਉਮੀਦ ਹੈ ਕਿ ਉਹ ਅੱਗੇ ਤੋਂ ਸਾਡਾ ਸਾਥ ਦੇਣਗੇ। ਤੇ ਜਿਨ੍ਹਾਂ ਨੇ ਹੁਣ ਇਸ਼ਤਿਹਾਰ ਦਿੱਤੇ ਨੇ, ਉਹਨਾਂ ਦਾ ਬਹੁਤ ਬਹੁਤ ਰਿਣੀ ਆ। ਤੇ Wattan Di Mitti NEWS CHANNEL ਹਮੇਸ਼ਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਰਹੂਗਾ। ਤੇ Wattan Di Mitti NEWS CHANNEL ਵੱਲੋਂ ਸਮੂਹ ਸੰਗਤਾਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈਆਂ ਹੋਣ ਜੀ। ਔਰ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਭ ਨੂੰ ਖੁਸ਼ੀਆਂ ਦੀ ਦਾਤ ਬਖਸ਼ਣ ਔਰ ਚੜ੍ਹਦੀ ਕਲਾ 'ਚ ਰੱਖਣ ਔਰ ਸਾਰੇ ਦਿਨ ਤਿਉਹਾਰ ਹੋਣ ਤੇ ਆਪਾਂ ਖੁਸ਼ੀਆਂ ਦੇ ਨਾਲ ਮਨਾਈਏ। ਕੋਈ ਵੀ ਦਿਨ, ਦੀਵਾਲੀ ਹੋਵੇ, ਬੰਦੀ ਛੋੜ ਦਿਵਸ ਹੋਵੇ ਜਾਂ ਹੋਰ ਕੋਈ ਦਿਨ ਤਿਉਹਾਰ ਹੋਵੇ, ਸਾਰੇ ਹੀ ਭਾਈਚਾਰਕ ਦੀ ਸਾਂਝ ਰੱਖਦੇ ਨੇ। ਤਾਂ ਇੰਨੀਆਂ ਕੁ ਬੇਨਤੀਆਂ ਨੇ ਕਿ ਸਾਰੇ ਭਾਈਚਾਰਕ ਦੀ ਸਾਂਝ ਦੇ ਨਾਲ ਹਰ ਤਿਉਹਾਰ ਨੂੰ ਆਪਾਂ ਮਨਾਇਆ ਕਰੀਏ। ਔਰ ਤੁਸੀਂ ਵਤਨ ਦੀ ਮਿੱਟੀ ਦਾ ਨਿਊਜ਼ ਚੈਨਲ ਦਾ ਮਾਣ ਵਧਾਇਆ ਔਰ ਸਪਲੀਮੈਂਟ ਦਿੱਤਾ, ਬਹੁਤ ਬਹੁਤ ਰਿਣੀ ਆ ਜੀ। ਮੇਰੇ ਕੋਲ ਅਲਫਾਜ਼ ਨਹੀਂ ਕਿ ਜਿਹਦੇ ਨਾਲ ਮੈਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਾਂ, ਸੰਗਤਾਂ ਦਾ ਧੰਨਵਾਦ ਕਰਾਂ। ਤਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।